ਸ੍ਰੀ ਵਾਹਿਗੁਰੂ ਜੀ, ਧੰਨ ਵਾਹਿਗੁਰੂ। ਸਾਜਨ ਚੱਲੇ ਪਿਆਰਿਆ, ਕਿਉ ਮੇਲਾ ਹੋਈ। ਜੇ ਗੁਣ ਹੋਵੇ ਗੰਠੜੀਏ, ਮੇਲੇਗਾ ਸੋਈ। ਮੇਲੇਗਾ ਸੋਈ। ਜਿਉ ਹੋਵੈ ਸਾਹਿਬ ਸਿਉ ਮੇਲ, ਜਿਉ ਹੋਵੈ ਸਾਹਿਬ ਸਿਉ ਮੇਲ। ਦੀਨ ਦੁਨੀ ਦੇ ਮਾਲਕ, ਸ਼ਬਦਾ ਅਵਤਾਰ ਸ਼ਬਦ ਗੁਰੂ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੇ ਪਵਿੱਤਰ ਚਰਨਾਂ 'ਚ ਸੁਭਾਇਮਾਨ ਗੁਰੂ ਕੀ ਪਿਆਰੀ ਸਾਧ ਸੰਗਤ, ਗੁਰ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਮਦਮੀ ਟਕਸਾਲ ਦੇ ਕੇਂਦਰੀ ਸਥਾਨ ਹੈੱਡਕੁਆਟਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਚੌਕ ਵਿਖੇ ਅੱਜ ਆਪਾਂ ਸਾਰੇ ਇੱਕ ਵੈਰਾਗਮਈ ਸਮੇਂ ਤੇ ਇਕੱਤਰ ਹੋਏ ਹਾਂ। ਸਾਡੇ ਸਾਰਿਆਂ ਦੇ ਸਤਿਕਾਰਯੋਗ ਮਾਤਾ ਹਰਜੀਤ ਕੌਰ, ਵਾਹਿਗੁਰੂ ਅਕਾਲ ਪੁਰਖ ਨੇ ਜਿੰਨੀ ਉਹਨਾਂ ਨੂੰ ਸਵਾਸਾਂ ਦੀ ਪੂੰਜੀ ਬਖਸ਼ ਕੇ ਸੰਸਾਰ ਤੇ ਭੇਜਿਆ ਸੀ ਨਾ, ਓਨੇ ਸਵਾਸਾਂ ਨੂੰ ਭੋਗਦਿਆਂ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਆਪਾਂ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਗਏ। ਅੱਜ ਆਪਾਂ ਉਹਨਾਂ ਦੇ ਅੰਤਮ ਅਰਦਾਸ ਦੇ ਸਮਾਗਮਾਂ ਦੇ ਵਿੱਚ ਇਕੱਤਰ ਹੋਏ ਹਾਂ।
ਦਸਰਿਆਂ ਤੋਂ ਪਹਿਲਾਂ ਕਰਮਵਾਰ ਜਥਿਆਂ ਪਾਸੋਂ ਆਪ ਜੀ ਨੇ ਬੜੇ ਪਿਆਰ ਦੇ ਨਾਲ ਗੁਰਬਾਣੀ ਕੀਰਤਨ ਸਰਵਣ ਕੀਤਾ। ਆਓ ਇੱਕ ਸ਼ਬਦ ਦੀ ਹਾਜ਼ਰੀ। ਸੰਬਤ ਸਾਹਾ ਲਿਖਿਆ ਮਿਲ ਕਰ ਪਾਵਹੁ ਤੇਲ, ਦੇਹੁ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਬੜਾ ਪਿਆਰਾ ਬਚਨ ਹੈ, ਸਭਨਾ ਸਹੁਰੇ ਵੰਝਣਾ ਸਭ ਮਕਲਾਵਣ ਹਾਰ, ਨਾਨਕ ਧੰਨ ਸੁਹਾਗਣੀ ਜਿਨ ਸਹਿ ਨਾਲ ਪਿਆਰ। ਇਹ ਜਿਹੜਾ ਸੰਸਾਰ ਹੈ ਨਾ, ਇਹ ਸਾਡਾ ਸਾਰਿਆਂ ਦਾ ਪੇਕਾ ਘਰ ਆ। ਮੌਤ ਤੋਂ ਬਾਅਦ ਜਿੱਥੇ ਅਸੀਂ ਜਾਣਾ ਹੈ ਪਰਲੋਕ, ਉਹ ਸਾਡਾ ਸਾਰਿਆਂ ਦਾ ਸਹੁਰਾ ਘਰ ਆ। ਇੱਕ ਦਿਨ ਅਸੀਂ ਸਾਰਿਆਂ ਨੇ ਇਸ ਪੇਕੇ ਘਰ ਨੂੰ ਛੱਡ ਕੇ ਆਪਣੇ ਸਹੁਰੇ ਘਰ ਚਲੇ ਜਾਣਾ ਹੈ। ਪਰ ਮੇਰੇ ਪਾਤਸ਼ਾਹ ਕਹਿੰਦੇ ਉਹ ਸੁਹਾਗਵੰਤੀਆਂ ਧੰਨ ਨੇ ਜਿਨ੍ਹਾਂ ਦਾ ਵਾਹਿਗੁਰੂ ਨਾਲ ਪਿਆਰ ਆ। ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਐਸੇ ਸਨ ਮਾਤਾ ਹਰਜੀਤ ਕੌਰ ਜੀ ਜਿਨ੍ਹਾਂ ਦੀ ਆਪਾਂ ਯਾਦ ਵਿੱਚ ਬੈਠੇ ਹਾਂ। ਮੈਨੂੰ ਯਾਦ ਹੈ ਸਤਿਕਾਰਯੋਗ ਬਿੱਟੂ ਸਾਹਿਬ ਬੈਠੇ ਨੇ, ਸ਼ਾਇਦ ਅਸੀਂ ਉਦੋਂ ਇਕੱਠੇ ਸਾਂ ਮਹਾਂਪੁਰਸ਼ ਸੱਚਖੰਡ ਵਾਸੀ ਬਾਬਾ ਠਾਕੁਰ ਸਿੰਘ ਉਹਨਾਂ ਦੇ ਨਾਲ ਬੰਬੇ। ਉਦੋਂ ਹੀ ਮਾਤਾ ਜੀ ਬੱਚਿਆਂ ਨੂੰ ਲੈ ਕੇ ਦਮਦਮੀ ਟਕਸਾਲ ਦੇ ਹੈੱਡਕੁਆਟਰ ਆਏ ਸਨ, ਮਹਾਂਪੁਰਸ਼ਾਂ ਦੀ ਪ੍ਰੇਰਨਾ ਸਦਕਾ। ਔਰ ਇਹ ਸੱਚ ਹੈ ਕਿ ਮਾਤਾ ਹਰਜੀਤ ਕੌਰ ਨੇ ਦਮਦਮੀ ਟਕਸਾਲ ਦੇ ਨਾਲ ਜਥੇ ਸੰਗਤ ਦੇ ਨਾਲ ਤੋੜ ਨਿਭਾ ਦਿੱਤੀ। ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਕਿਸੇ ਵਿਦਵਾਨ ਦਾ ਕਥਨ ਹੈ, ਕਹਿੰਦੇ ਕੋਈ ਫੁਲਵਾੜੀ ਸੋਹਣੀ ਹੋਵੇ ਨਾ, ਤੇ ਇਹ ਦੇਖੋ ਵੀ ਫੁਲਵਾੜੀ ਨੂੰ ਸਿੰਜਣ ਵਾਲਾ ਕੌਣ ਹੈ, ਭਾਵ ਮਾਲੀ ਕਿੰਨਾ ਕੁ ਸਿਆਣਾ ਹੈ। ਫੁਲਵਾੜੀ ਸੋਹਣੀ ਹੋਣ ਦਾ ਕਾਰਨ ਉਹਦਾ ਮਾਲੀ ਬੜਾ ਸਿਆਣਾ ਹੋਵੇਗਾ। ਮੇਰੇ ਵੀਰ ਭਾਈ ਬਲਜੀਤ ਸਿੰਘ, ਭਾਈ ਗੁਰਪ੍ਰੀਤ ਸਿੰਘ, ਭਾਈ ਮਨਦੀਪ ਸਿੰਘ, ਤਿੰਨੋਂ ਬੱਚੇ ਜਿਹੜੇ ਮਹਾਂਪੁਰਸ਼ ਬਾਬਾ ਠਾਕੁਰ ਸਿੰਘ ਜੀ ਦਮਦਮੀ ਟਕਸਾਲ ਦੀ ਛਤਰ ਛਾਇਆ ਹੇਠ ਜਵਾਨ ਹੋਏ ਔਰ ਜਥੇ ਸੰਗਤ ਵਿੱਚ ਰਹਿ ਕੇ ਗੁਰਮਤਿ ਦੀ ਵਿੱਦਿਆ ਧਾਰਨ ਕੀਤੀ ਔਰ ਬੜੇ ਸੁਲਝੇ ਤਬਲਾ ਵਾਦਕ ਬਣੇ, ਬਾਣੀ ਬਾਣੇ ਦੇ ਧਾਰਨੀ। ਇਹ ਸਾਰੀ ਦੇਣ ਉਸ ਮਾਲੀ, ਮੇਰੇ ਕਹਿਣ ਤੋਂ ਭਾਵ ਮਾਤਾ ਹਰਜੀਤ ਕੌਰ ਦੀ ਦੇਣ ਆ। ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਆਓ ਆਪ ਬਾਣੀ ਦੇ ਨਾਲ ਜੁੜੇ, ਬੱਚਿਆਂ ਨੂੰ ਜੋੜਿਆ। ਆਪ ਸਿੱਖੀ ਨਾਲ ਜੁੜੇ, ਬੱਚਿਆਂ ਨੂੰ ਜੋੜਿਆ। ਅੱਜ ਤਿੰਨੇ ਬੜੇ ਹੋਣਹਾਰ ਬੱਚੇ ਨੇ, ਬਾਣੀ ਬਾਣੇ ਨਾਲ ਪਿਆਰ ਕਰਨ ਵਾਲੇ ਤੇ ਕਿਰਤੀ ਨੇ। ਇਹ ਸਤਿਗੁਰਾਂ ਦੀ ਬੜੀ ਵੱਡੀ ਕਿਰਪਾ। ਔਰ ਮਾਤਾ ਜੀ ਜਿੱਥੇ ਬਾਣੀ ਪੜ੍ਹਨ ਵਾਲੇ, ਨਾਮ ਜਪਣ ਵਾਲੇ ਸਨ, ਉੱਥੇ ਦਮਦਮੀ ਟਕਸਾਲ ਵਿੱਚ ਗੁਰਦੁਆਰਾ ਸਾਹਿਬ 'ਚ ਹਰੇਕ ਸੇਵਾ ਦੇ ਵਿੱਚ ਸਭ ਤੋਂ ਅੱਗੇ ਹੋ ਕੇ ਉਹਨਾਂ ਨੇ ਸਾਰੀ ਜ਼ਿੰਦਗੀ ਇਹ ਮਹਾਨ ਸੇਵਾ ਕੀਤੀ। ਸਤਿਗੁਰੂ ਕਿਰਪਾ ਕਰੇ, ਰਹਿਮਤ ਕਰੇ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ, ਪਿੱਛੇ ਉਹਨਾਂ ਦੇ ਬੱਚੇ ਔਰ ਸਮੁੱਚੇ ਜਥੇ ਸੰਗਤ ਨੂੰ ਸਤਿਗੁਰੂ ਭਾਣਾ ਮੰਨਣ ਦਾ ਬਲ ਬਖਸ਼ੇ। ਆਓ ਮਾਤਾ ਜੀ ਦੀ ਯਾਦ ਵਿੱਚ ਆਪਾਂ ਪਵਿੱਤਰ ਸ਼ਬਦ ਸੰਬਤ ਸਾਹਾ ਲਿਖਿਆ ਮਿਲ ਕਰ ਪਾਵਹੁ ਤੇਲ, ਦੇਹੁ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ। ਸੋਹਿਲਾ ਸਾਹਿਬ ਦੀ ਪਵਿੱਤਰ ਬਾਣੀ ਦਾ ਪਹਿਲਾ ਸ਼ਬਦ ਆਪਾਂ ਪੜ੍ਹਦੇ ਹਾਂ, ਸੁਣਦੇ ਹਾਂ। ਮੇਰੇ ਪਾਤਸ਼ਾਹ ਸਮਝਾਉਂਦੇ ਨੇ, ਘਰ ਵਿੱਚ ਬੱਚੀ ਬੱਚੇ ਦਾ ਵਿਆਹ ਰੱਖਿਆ ਹੋਵੇ ਸਾਹਾ ਗਣਿਆ ਜਾਂਦਾ ਹੈ ਸੰਸਾਰ ਦੀ ਰਵਾਇਤ ਅਨੁਸਾਰ, ਗੁਰਮਤਿ ਦੀ ਇਹ ਮਰਿਆਦਾ ਨਹੀਂ। ਕਹਿੰਦੇ ਸਾਹਾ ਗਣਿਆ ਜਾਂਦਾ ਹੈ, ਫਿਰ ਤੇਲ ਚੜਾਉਣ ਦੀ ਰਸਮ ਕੀਤੀ ਜਾਂਦੀ ਹੈ, ਫਿਰ ਵਿਆਹ ਹੁੰਦਾ ਹੈ, ਬੱਚੀ ਡੋਲੀ ਵਿੱਚ ਪੈ ਕੇ ਤੇ ਆਪਣੇ ਸਹੁਰੇ ਘਰ ਜਾਂਦੀ ਹੈ। ਆਪਣੀਆਂ ਸਖੀਆਂ ਨੂੰ ਆਖਦੀ ਏ, ਅਸੀਸ ਵਾਲੇ ਗੀਤ ਗਾਓ, ਮੇਰਾ ਮੇਰੇ ਪਤੀ ਨਾਲ ਪਿਆਰ ਹੋਵੇ, ਢੇਰ ਸਾਰਾ ਸਤਿਕਾਰ ਮੈਨੂੰ ਸਹੁਰੇ ਘਰ ਚੋਂ ਮਿਲੇ। ਆਪਾਂ ਸਾਰੇ ਸਖੀਆਂ ਰੂਪ ਵਿੱਚ ਇਕੱਤਰ ਹੋਏ ਹਾਂ। ਮਾਨੋ ਮਾਤਾ ਹਰਜੀਤ ਕੌਰ ਜੀ ਸੰਸਾਰ ਤੋਂ ਜਾ ਰਹੇ ਨੇ ਤੇ ਉਹ ਸਾਨੂੰ ਕਹਿ ਰਹੇ ਹੋਣ, ਐ ਸਖੀਓ, ਐ ਗੁਰਸਿੱਖੋ, ਮੈਂ ਚੱਲੀ ਹਾਂ, ਮੇਰੇ ਵਾਸਤੇ ਅਰਦਾਸ ਕਰਿਓ, ਦੇਹੁ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ, ਮੇਰਾ ਵਾਹਿਗੁਰੂ ਨਾਲ ਮਿਲਾਪ ਹੋ ਜਾਵੇ। ਬੜੇ ਪਿਆਰ ਦੇ ਨਾਲ ਇਹ ਪਾਵਨ ਤੇ ਪਵਿੱਤਰ ਸ਼ਬਦ ਦੀ ਹਾਜ਼ਰੀ ਉਪਰੰਤ ਸਤਿਕਾਰਯੋਗ ਦਮਦਮੀ ਟਕਸਾਲ ਦੇ ਵਿਦਵਾਨ ਗਿਆਨੀ ਪਰਮਿੰਦਰਪਾਲ ਸਿੰਘ ਜੀ ਉਹ ਆਪ ਜੀ ਨੂੰ ਗੁਰਮਤਿ ਵਿਚਾਰਾਂ ਸਰਵਣ ਕਰਾਉਣਗੇ। ਆਓ ਰਲ ਮਿਲ ਪਵਿੱਤਰ ਸ਼ਬਦ ਦੀ ਹਾਜ਼ਰੀ ਮਾਤਾ ਹਰਜੀਤ ਕੌਰ ਜੀ ਦੀ ਯਾਦ ਵਿੱਚ ਸਾਰੇ ਬੜੇ ਪਿਆਰ ਦੇ ਨਾਲ ਲਵਾਈਏ ਜੀ। ਜਿਉ ਹੋਵੈ ਸਾਹਿਬ ਸਿਉ ਮੇਲ, ਜਿਉ ਹੋਵੈ ਸਾਹਿਬ ਸਿਉ ਮੇਲ, ਜਿਉ ਹੋਵੈ ਸਾਹਿਬ ਸਿਉ ਮੇਲ, ਜਿਉ ਹੋਵੈ ਸਾਹਿਬ ਸਿਉ ਮੇਲ। ਦੇਹੁ ਸੱਜਣ ਅਸੀਸੜੀਆਂ, ਦੇਹੁ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ, ਜਿਉ ਹੋਵੈ ਸਾਹਿਬ ਸਿਉ ਮੇਲ, ਜਿਉ ਹੋਵੈ ਸਾਹਿਬ ਸਿਉ ਮੇਲ, ਜਿਉ ਹੋਵੈ ਸਾਹਿਬ ਸਿਉ ਮੇਲ।
ਸੰਬਤ ਸਾਹਾ ਲਿਖਿਆ, ਸੰਬਤ ਸਾਹਾ ਲਿਖਿਆ, ਮਿਲ ਕਰ ਪਾਵੋ ਤੇਲ, ਮਿਲ ਕਰ ਪਾਵੋ ਤੇਲ। ਜਿਉ ਹੋਵੈ ਸਾਹਿਬ ਸਿਉ ਮੇਲ, ਜਿਉ ਹੋਵੈ ਸਾਹਿਬ ਸਿਉ ਮੇਲ, ਜਿਉ ਹੋਵੈ ਸਾਹਿਬ ਸਿਉ ਮੇਲ, ਜਿਉ ਹੋਵੈ ਸਾਹਿਬ ਸਿਉ ਮੇਲ। ਜੈ ਘਰ ਕੀਰਤ ਆਖੀਐ, ਜੈ ਘਰ ਕੀਰਤ ਆਖੀਐ, ਕਰਤੇ ਕਾ ਹੋਏ ਵਿਚਾਰੋ। ਤਿਤ ਘਰ ਗਾਵੋ ਸੋਹਿਲਾ, ਸਿਵ ਰਹਿਓ ਸਿਰਜਨਹਾਰੋ, ਸਿਵ ਰਹਿਓ ਸਿਰਜਨਹਾਰੋ। ਜਿਉ ਹੋਵੈ ਸਾਹਿਬ ਸਿਉ ਮੇਲ, ਜਿਉ ਹੋਵੈ ਸਾਹਿਬ ਸਿਉ ਮੇਲ, ਜਿਉ ਹੋਵੈ ਸਾਹਿਬ ਸਿਉ ਮੇਲ, ਜਿਉ ਹੋਵੈ ਸਾਹਿਬ ਸਿਉ ਮੇਲ। ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ, ਹਉ ਵਾਰੀ ਜਿਤ ਸੋਹਿਲੈ, ਸੋਹਿਲੈ ਸਦਾ ਸੁਖ ਹੋਏ, ਸੋਹਿਲੈ ਸਦਾ ਸੁਖ ਹੋਏ। ਜਿਉ ਹੋਵੈ ਸਾਹਿਬ ਸਿਉ ਮੇਲ, ਜਿਉ ਹੋਵੈ ਸਾਹਿਬ ਸਿਉ ਮੇਲ, ਜਿਉ ਹੋਵੈ ਸਾਹਿਬ ਸਿਉ ਮੇਲ, ਜਿਉ ਹੋਵੈ ਸਾਹਿਬ ਸਿਉ ਮੇਲ। ਨਿਤ ਨਿਤ ਜੀਅੜੇ ਸਮਾਲੀਅਨ ਦੇਖੇਗਾ ਦੇਵਨ ਹਾਰ। ਤੇਰੇ ਦਾਨੇ ਕੀਮਤ ਨਾ ਪਵੈ, ਤਿਸ ਦਾਤੇ ਕਵਣ ਸੁਮਾਰ, ਤਿਸ ਦਾਤੇ ਕਵਣ ਸੁਮਾਰ। ਜਿਉ ਹੋਵੈ ਸਾਹਿਬ ਸਿਉ ਮੇਲ, ਜਿਉ ਹੋਵੈ ਸਾਹਿਬ ਸਿਉ ਮੇਲ, ਜਿਉ ਹੋਵੈ ਸਾਹਿਬ ਸਿਉ ਮੇਲ, ਜਿਉ ਹੋਵੈ ਸਾਹਿਬ ਸਿਉ ਮੇਲ। ਘਰ ਘਰ ਏਹੋ ਪਾਹੁਚਾ, ਸੱਦੜੇ ਨਿਤ ਪਵਨ। ਸੱਦਣ ਹਾਰਾ ਸਿਮਰੀਐ, ਨਾਨਕ ਸੇ ਦੇਹ ਅਵੰਨ, ਨਾਨਕ ਸੇ ਦੇਹ ਅਵੰਨ। ਜਿਉ ਹੋਵੈ ਸਾਹਿਬ ਸਿਉ ਮੇਲ, ਜਿਉ ਹੋਵੈ ਸਾਹਿਬ ਸਿਉ ਮੇਲ, ਜਿਉ ਹੋਵੈ ਸਾਹਿਬ ਸਿਉ ਮੇਲ, ਜਿਉ ਹੋਵੈ ਸਾਹਿਬ ਸਿਉ ਮੇਲ। ਦੇਹੁ ਸਜਣ ਅਸੀਸੜੀਆਂ, ਦੇਹੁ ਸਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ, ਜਿਉ ਹੋਵੈ ਸਾਹਿਬ ਸਿਉ ਮੇਲ, ਜਿਉ ਹੋਵੈ ਸਾਹਿਬ ਸਿਉ ਮੇਲ, ਜਿਉ ਹੋਵੈ ਸਾਹਿਬ ਸਿਉ ਮੇਲ।
ਕਹਿ ਕਬੀਰ ਸੁਨੋ ਰੇ ਸੰਤੋ ਖੇਤ ਹੀ ਕਰੋ ਨਿਬੇਰਾ, ਅਬ ਕੀ ਬਾਰ ਬਖਸ਼ ਬੰਦੇ ਕੋ ਬੌਰ ਨ ਭਉਜਲ ਫੇਰਾ। ਅਰਦਾਸ ਬੇਨਤੀ, ਸਤਿਗੁਰੂ ਕਿਰਪਾ ਕਰਿਓ ਮਾਤਾ ਹਰਜੀਤ ਕੌਰ ਨੂੰ ਆਪਣੇ ਚਰਨਾਂ 'ਚ ਨਿਵਾਸ, ਪਿੱਛੇ ਸਮੁੱਚੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ। ਭਾਈ ਬਲਜੀਤ ਸਿੰਘ, ਭਾਈ ਗੁਰਪ੍ਰੀਤ ਸਿੰਘ ਜਿਹੜੇ ਵਿਦੇਸ਼ ਦੀ ਧਰਤੀ ਤੇ ਸੈਟਲ ਨੇ, ਆਪਣੇ ਧਰਮ ਦੀ ਕਿਰਤ ਕਰਦੇ ਨੇ, ਸਤਿਗੁਰਾਂ ਦੀ ਬੜੀ ਕਿਰਪਾ ਹੈ। ਭਾਈ ਮਨਦੀਪ ਸਿੰਘ ਇੱਥੇ ਰਹਿ ਕੇ ਕਿਰਤ ਕਰਦੇ ਨੇ। ਮਾਤਾ ਜੀ ਦਾ ਬੜਾ ਸਿਆਣਾ ਸੋਹਣਾ ਪਰਿਵਾਰ, ਸਤਿਗੁਰੂ ਕਿਰਪਾ ਕਰਨ ਇਸੇ ਤਰ੍ਹਾਂ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਬਣਾਈ ਰੱਖਣ। ਔਰ ਮੈਂ ਦੇਖ ਰਿਹਾ ਵਾਂ ਜਿੱਦਣ ਦੇ ਮਾਤਾ ਜੀ ਪੂਰੇ ਹੋਏ, ਬੱਚਿਆਂ ਨੇ ਬੜੀ ਨੇਕ ਦਿਲੀ ਦੇ ਨਾਲ ਜਿੱਥੇ ਘਰ ਸ੍ਰੀ ਸਹਿਜ ਪਾਠ ਪ੍ਰਾਰੰਭ ਕਰਵਾਏ, ਦੋਨੋਂ ਟਾਈਮ ਕਥਾ ਕੀਰਤਨ ਦੇ ਸੁੰਦਰ ਦੀਵਾਨ ਸਜਦੇ ਰਹੇ। ਸਤਿਗੁਰੂ ਕਿਰਪਾ ਕਰਨ ਐਸੀ ਔਲਾਦ ਹਰੇਕ ਮਾਤਾ ਪਿਤਾ ਨੂੰ ਦੇਣ। ਸੇ ਸਤਿਗੁਰਾਂ ਦੀ ਕਿਰਪਾ ਹੈ, ਉਹਨਾਂ ਦੀ ਕੀਤੀ ਸੰਗਤ ਦਾ ਫਲ ਹੈ। ਸਤਿਗੁਰੂ ਮਿਹਰ ਕਰਨ ਇਸੇ ਤਰ੍ਹਾਂ ਬੱਚਿਆਂ ਦੀ ਜਥੇ ਸੰਗਤ ਨਾਲ ਬਣੀ ਰਵੇ, ਇਹ ਅਰਦਾਸ ਬੇਨਤੀ। ਜਿੱਥੇ ਰਿਸ਼ਤੇਦਾਰ ਗੁਰਮੁਖ ਪਿਆਰੇ ਮਾਤਾ ਜੀ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਆਏ ਨੇ, ਤੇ ਇਹਨਾਂ ਦਾ ਧੰਨਵਾਦ। ਉੱਥੇ ਸਾਡੇ ਬੜੇ ਸਤਿਕਾਰਯੋਗ ਜਥੇਦਾਰ ਬਾਬਾ ਅਜੀਤ ਸਿੰਘ ਜੀ, ਜਥੇਦਾਰ ਬਾਬਾ ਬੋਹੜ ਸਿੰਘ ਜੀ, ਭਾਈ ਨਿਰਮਲ ਸਿੰਘ ਜੀ, ਸਤਿਕਾਰਯੋਗ ਭਾਈ ਪ੍ਰਕਾਸ਼ ਸਿੰਘ ਜੀ, ਭਾਈ ਨਰਿੰਦਰ ਸਿੰਘ, ਭਾਈ ਬਲਵੀਰ ਸਿੰਘ, ਸਾਰੇ ਜਥੇ ਦੇ ਸਿੰਘ ਹਾਜ਼ਰੀਆਂ ਭਰ ਰਹੇ ਨੇ। ਇਹ ਜਥੇ ਸੰਗਤ ਨਾਲ ਪਰਿਵਾਰ ਦਾ ਪਿਆਰ ਆ। ਪਿਆਰ ਦਾ ਸਦਕਾ ਆਪਾਂ ਦਮਦਮੀ ਟਕਸਾਲ ਦੇ ਕੇਂਦਰੀ ਸਥਾਨ ਤੇ ਬੈਠ ਕੇ ਸਤਿਗੁਰਾਂ ਦੀ ਕਿਰਪਾ ਦੇ ਨਾਲ ਮਾਤਾ ਜੀ ਦੀ ਯਾਦ ਦੇ ਨਾਲ ਜੁੜ ਰਹੇ ਹਾਂ। ਸਤਿਗੁਰੂ ਕਿਰਪਾ ਕਰਨ। ਆਓ ਸਤਿਕਾਰਯੋਗ ਗਿਆਨੀ ਭਾਈ ਪਰਮਿੰਦਰਪਾਲ ਸਿੰਘ ਜੀ, ਦਮਦਮੀ ਟਕਸਾਲ ਦੇ ਪ੍ਰਸਿੱਧ ਵਿਦਵਾਨ, ਉਹ ਕੁਝ ਸਮਾਂ ਆਪ ਸੰਗਤਾਂ ਦੇ ਦਰਸ਼ਨ ਕਰਨਗੇ ਜੀ। ਹਾਜ਼ਰੀਆਂ ਭਰਦਿਆਂ ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ, ਅੱਗੇ ਵਾਸਤੇ ਸੁਮੱਤ ਬਖਸ਼ਣੀ। ਗੁਰ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।